ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਵਿਖੇ 6 ਦਿਨ ਪਹਿਲਾਂ ਝੋਨੇ ਦੀ ਖਰੀਦ ਸ਼ੁਰੂ ਨਹੀਂ ਹੋ ਸਕੀ। ਇਸ ਦੇ ਪਿੱਛੇ ਦਾ ਕਾਰਨ ਝੋਨੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੈ। ਅਜੇ 2 ਦਿਨ ਹੋਰ ਸਮਾਂ ਲੱਗ ਸਕਦਾ ਹੈ। ਕਿਸਾਨਾਂ ਤੇ ਆੜ੍ਹਤੀਆਂ ਨੇ ਨਮੀ ਦੀ ਮਾਤਰਾ 17 ਤੋਂ ਵਧਾ ਕੇ 20 ਕਰਨ ਦੀ ਮੰਗ ਕੀਤੀ ਹੈ। ਕਿਸਾਨ ਅਮਰ ਸਿੰਘ ਦਾ ਕਹਿਣਾ ਹੈ ਕਿ ਪਰਮਲ ਝੋਨੇ ਦੀ ਖਰੀਦ ਹਾਲੇ ਤੱਕ ਨਹੀਂ ਹੋ ਸਕੀ, ਫਸਲ ਹਾਲੇ ਗਿੱਲੀ ਹੈ। ਸਰਕਾਰ 17% ਨਮੀ ਦੀ ਮੰਗ ਕਰ ਰਹੀ ਹੈ। ਸਰਕਾਰ ਨੂੰ ਇਸ ਤੇ ਰਿਆਇਤ ਦੇਣੀ ਚਾਹੀਦੀ ਹੈ।
ਨਹੀਂ, ਗੱਲ ਇਹ ਹੈ ਵੀ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਪੂਰਾ ਇੰਤਜ਼ਾਮ ਕੀਤਾ ਹੋਇਆ। ਸਰਕਾਰ ਵੱਲੋਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਨਾ ਆੜ੍ਹਤੀਏ ਵੱਲੋਂ ਕੋਈ ਕਮੀ ਹੈ। ਇਹ ਤਾਂ ਸਿਰਫ ਆਪਦਾ ਜਿਹੜਾ ਝੋਨੇ ਵਿੱਚ ਨਮੀ ਹੈ, ਇਸ ਕਰਕੇ ਨਾ ਥੋੜ੍ਹਾ ਝੋਨਾ ਲੇਟ ਹੈ। ਅੱਗੇ 1 ਅਕਤੂਬਰ ਤੋਂ ਆਉਂਦਾ ਹੁੰਦਾ ਤੇ ਅੱਜ ਤਰੀਕ ਹੋਈ ਹੈ 22, ਮੇਰੇ ਤਾਂ ਪਰਸੋਂ ਤੱਕ ਇਹ ਜਿਹੜੀ ਖਰੀਦ ਹੈ ਉਹ ਸ਼ੁਰੂ ਹੋ ਜਾਊਗੀ। ਉਹ ਜਾਣ ਅਸੀਂ ਉਸ ਕੁਛ ਰੋਕੀ ਹੋਈ ਹੈ ਖਰੀਦ, ਵੀ ਅਸੀਂ ਕਿਸਾਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਆਹ ਝੋਨਾ ਸੁਕਾ ਸੁਕਾ ਕੇ ਸੁੱਕਾ ਝੋਨਾ ਲੈ ਕੇ ਆਓ। ਅਜੇ ਨਾ ਥੱਲੇ ਬਾਰਿਸ਼ਾਂ ਪੈਣ ਕਰਕੇ ਧਰਤੀ ਗਿੱਲੀ ਹੈ, ਧਰਤੀ ਗਿੱਲੀ ਹੋਣ ਕਰਕੇ ਉਹਦਾ ਬੋਚਰ ਹੈ 25 26 25 26 ਬੋਚਰ ਆ ਰਹੇ ਹੈ। ਤੇ ਕੱਲ੍ਹ ਵੀ ਝੋਨਾ ਆਇਆ ਸੀ, ਉਹ ਸੁਕਾਇਆ, ਅੱਜ ਵੀ ਕੋਈ ਝੋਨਾ ਮੰਡੀ ਦੇ ਵਿੱਚ ਆਇਆ, ਉਹ ਸੁੱਕ ਰਿਹਾ ਹੈ। ਪਰ ਅਸੀਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਵੀ ਤੁਸੀਂ ਆਪਣਾ ਥੋੜ੍ਹਾ ਜਿਹਾ 2 ਦਿਨ ਠਹਿਰ ਜਾਓ ਅਜੇ, ਵੀ 24 25 ਤੋਂ ਬਾਅਦ ਆਪਣਾ ਝੋਨਾ ਸੁੱਕਾ ਆਉਣ ਲੱਗ ਜੂਗਾ ਤੇ ਖਰੀਦ ਸ਼ੁਰੂ ਹੋ ਜੂਗੀ। ਖਰੀਦ ਵੱਲੋਂ ਤਾਂ ਕੋਈ ਚੱਕਰ ਨਹੀਂ, ਕਿਸਾਨ ਜਾਂ ਮਰਜ਼ੀ ਲੈ ਕੇ ਆਵੇ ਤੇ ਉਹਦਾ ਮਾਲ ਜਿਹੜਾ ਆਊਗਾ ਬੋਰੀਆਂ ਪੈ ਕੇ ਉਹਨੂੰ ਸ਼ਾਮ ਨੂੰ ਵਿਹਲਾ ਕਰਕੇ ਘਰ ਨੂੰ ਭੇਜਿਆ ਜਾਊ।
ਤੇ ਅੱਗੇ ਜਿਹੜੀ ਆ ਜਿਹੜੇ ਮੌਸਮ ਵੀ ਅੱਗੇ ਨਮੀ ਵਾਲਾ ਹੋ ਜਾਣਾ ਵਾ, ਤੇ ਹੋਰ ਕੀ ਕੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ, ਅਜੇ ਇਹ ਤਾਂ ਨਾ ਮੌਸਮ ਅਕਤੂਬਰ ਦੇ ਕੋਈ ਚੱਕਰ ਨਹੀਂ ਹੈ। ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ 30 ਅਕਤੂਬਰ ਤੱਕ ਇਹ ਝੋਨੇ ਦਾ ਸੀਜ਼ਨ ਇਹ ਖਤਮ ਹੋ ਜਾਊਗਾ।
ਤੇ ਕਿਸਾਨਾਂ ਨੂੰ ਹੋਰ ਕੀ ਅਪੀਲ ਕਰੋਗੇ, ਜਿਵੇਂ ਉਰੇ ਆ ਕੇ ਉਹਨਾਂ ਨੂੰ ਫਿਰ ਮੰਨ ਲਓ ਸੁਕਾਉਣਾ ਪੈਂਦਾ, ਤੁਹਾਨੂੰ ਵੀ ਜਿਹੜੀ ਮਿਹਨਤ ਕਰਨੀ ਪੈਂਦੀ ਆ?
ਇਹਦੇ ਵਿੱਚ ਇੱਕ ਤਾਂ ਉਹਨਾਂ ਨੂੰ ਖਰਚਾ ਪੈਂਦਾ ਬਹੁਤ, ਇੱਥੇ ਲੇਬਰ ਪੈ ਜਾਂਦੀ ਬਹੁਤ ਜ਼ਿਆਦਾ। ਇੱਕ ਇਹਦਾ ਉਰੇ ਆ ਕੇ ਗਿੱਲੇ ਦਾ ਝਾੜ ਘਟਦਾ ਹੀ ਆ, ਵਾਧਾ ਨਹੀਂ ਹੈਗਾ। ਇਹ ਉਹਦੇ ਨਾਲ ਫਿਰ ਉਹ ਵੀ ਨੁਕਸਾਨ ਹੈ, ਨਾਲੇ ਇੱਥੇ ਹੈਰਾਨ ਹੋਣਾ ਪੈਂਦਾ। ਅਸੀਂ ਇਹ ਅਪੀਲ ਕਰਦੇ ਹਾਂ ਵੀ ਆਪਣਾ 2-3 ਦਿਨ ਜੇ ਰੁਕ ਜਾਓ ਤੇ ਉਹਦੇ ਬਾਅਦ ਜਦ ਮਰਜ਼ੀ ਲੈ ਕੇ ਆਇਓ, ਨਾਲ ਦੀ ਨਾਲ ਥੋੜ੍ਹਾ ਝੋਨਾ ਬੋਰੀਆਂ ਪੈਣ ਤੋਂ ਬਾਅਦ ਥੋੜ੍ਹੀ ਜਿਹੀ ਪੇਮੈਂਟ ਹੈ ਦੂਜੇ ਤੁਹਾਡੇ ਖਾਤੇ 'ਚ ਪੈ ਜਾਊ, ਕਿਸੇ ਕਿਸਮ ਦੀ ਕੋਈ ਦਿੱਕਤ
ਕਿੰਨਾ ਕਿੰਨਾ ਕੁ ਝਾੜ ਜਿਹੜਾ ਪਰਮਲ ਦਾ ਇਸ ਵਾਰ ਆਇਆ ਜੀ?
ਨਹੀਂ। ਇਸ ਵਾਰ ਕੱਲ੍ਹ ਇੱਕ ਜ਼ਿਮੀਂਦਾਰ ਸਾਡਾ ਆਇਆ ਸੀ, ਉਹਨੇ ਆਪਣਾ ਉਹਦਾ ਝੋਨਾ ਅਸੀਂ ਤੋਲਿਆ, ਕੱਲ੍ਹ ਚੈੱਕ ਕੀਤਾ ਵੀ ਅੱਗੇ ਉਹਦਾ ਜਿਹੜੀ ਉਹਦੀ ਐਵਰੇਜ ਆਉਂਦੀ ਸੀ ਕਿੱਲੇ ਦੀ 31-32 ਕੁਇੰਟਲ ਦੀ ਆਉਂਦੀ ਸੀ ਪਰ ਏਕੜ, ਉਹ ਕੱਲ੍ਹ ਉਹਦੀ 27 ਕੁਇੰਟਲ ਦੀ ਆਈ ਹੈ। 4-5 ਕੁਇੰਟਲ ਝੋਨਾ ਬੜਾ ਏਕੜ ਮਗਰ ਘੱਟ ਹੈ।
ਤੇ ਜਿਹੜਾ ਬੋਨਾ ਵਾਇਰਸ ਜਾਂ ਕੋਈ ਹੋਰ ਬਿਮਾਰੀ ਲੱਗੀ ਆ, ਉਹਦਾ ਵੀ ਕੋਈ ਅਸਰ ਹੈ ਜੀ?
ਬਿਮਾਰੀ ਆਪਣੇ ਜਿਹੜਾ ਆਪਣਾ ਇਲਾਕਾ ਇੱਧਰ ਕੁਛ ਘੱਟ ਹੈ, ਕਿਉਂਕਿ ਇੱਧਰ ਹੜ੍ਹਾਂ ਦੀ ਮਾਰ ਨਹੀਂ ਹੈ, ਬਚਾਅ ਹੋ ਗਿਆ। ਪਰ ਝੋਨੇ ਨੂੰ ਨਾ ਥੋੜ੍ਹੀ ਜਿਹੀ ਝੁਲਸ ਰੋਗ ਹੈ, ਝੁਲਸ ਰੋਗ ਦੀ ਬਿਮਾਰੀ ਇੱਕ, ਉਹ ਬੜਾ ਹਲਦੀ ਜਿਹੀ ਲੱਗੀ ਹੋਈ ਹੈ। ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਤੇ ਚਲੋ ਕੁਦਰਤੀ ਦਾ ਆਫਤ ਹੈ, ਤੇ ਵੀ ਕਿਸਾਨ ਨੂੰ ਵੀ ਇਹ ਜਿਹੜਾ ਝੋਨਾ ਹਲਦੀ ਵਾਲਾ ਜਾਂ ਇਹ ਜਿਹੜਾ ਇਹ ਰੋਗ ਲੱਗਿਆ ਹੋਇਆ ਹੈ, ਵੀ ਇਹਨੂੰ ਬਿਲਕੁਲ ਤਰੇਲ ਨਾ ਵਢਾਵੇ। ਇਹਨੂੰ ਆਪਦਾ ਜਦੋਂ 11 ਵਜੇ ਤੋਂ ਲੈ ਕੇ ਕਿ ਇਹ ਝੋਨਾ 5 ਵਜੇ ਤੱਕ ਵੱਢਿਆ ਜਾਊਗਾ, ਕੱਟਿਆ ਜਾਊਗਾ, ਤਾਂ ਇਹਦੇ ਵਿੱਚ ਵਿਕਣ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਊ।
ਸੈਂਟਰ ਨੂੰ ਕੀ ਅਪੀਲ ਕਰੋਗੇ ਕਿ ਜਿਹੜੇ ਸਰਵੇ ਹੋਣੇ ਚਾਹੀਦੇ ਨੇ?
ਸੈਂਟਰ ਨੂੰ ਅਪੀਲ ਕਰਦਾ ਕਿ ਪਰਸੋਂ ਉੱਥੇ ਕਹਿੰਦੇ ਸੀ ਵੀ ਸਾਡੀਆਂ ਟੀਮਾਂ ਚੱਲੀਆਂ ਹੋਈਆਂ ਆ ਰਹੀਆਂ ਨੇ, ਪਰ ਅਜੇ ਪੰਜਾਬ ਦੇ ਵਿੱਚ ਸਾਡੇ ਸਭ ਨਾਲੋਂ ਬੜੀ ਮੰਡੀ ਹੈ khanna mandi ਏਸ਼ੀਆ ਦੀ, ਅਜੇ ਖੰਨੇ ਦਾ ਕੋਈ ਨਹੀਂ ਪਹੁੰਚਿਆ ਹੈ। ਅਸੀਂ ਉਡੀਕ ਕਰ ਰਹੇ ਹਾਂ ਵੀ ਆ ਜਾਓ, ਦੇਖੋ ਆ ਕੇ ਵੀ ਕਿਸ ਤਰ੍ਹਾਂ ਕਿਸਾਨ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ, ਤੇ ਆਪਦਾ ਉਹਦੇ ਨਾਲ ਫਿਰ ਇਹਦਾ ਕਿਤੇ ਇਹ ਨਾ ਹੋਵੇ ਜੇ ਝੋਨੇ ਦੇ ਵਿੱਚ ਕੋਈ ਬਦਰੰਗੀ ਜਾਂ ਨੁਕਸ ਹੋਇਆ ਤੇ ਕਿਤੇ ਰਾਈਸ ਦਾ ਨੁਕਸਾਨ ਨਾ ਹੋਵੇ, ਚੌਲਾਂ ਦੇ ਵਿੱਚ ਸ਼ਾਇਦ ਨੂੰ ਕੋਈ ਨੁਕਸਾਨ ਨਾ ਹੋਵੇ।
ਬੋਲੀ ਇਸ ਕਰਕੇ ਨਹੀਂ ਲੱਗੀ, ਮੌਚਰ ਥੋੜ੍ਹਾ ਜਿਹਾ ਵੱਧ ਆਉਂਦਾ ਜੀ, ਮੀਂਹਾਂ ਕਰਕੇ ਥੋੜ੍ਹਾ ਜਿਹਾ ਨਰਮਾ ਝੋਨਾ 17 ਤੋਂ ਵੱਧ ਆਉਂਦਾ ਰਿਹਾ ਮੌਚਰ। ਇਹ 'ਚ ਗ੍ਰੇਸ ਵੀ ਮਿਲਣੀ ਚਾਹੀਦੀ ਹੈ ਕੁਛ, ਕਿਉਂਕਿ 18 19 ਤਾਂ ਆਮ ਆਈ ਜਾਣਾ।
ਮੌਸਮ ਦੀ ਕਿੰਨੀ ਕੁ ਮਾਰ ਪਈ ਹੈ ਜੀ?
ਮੌਸਮ ਦੀ ਮਾਰ ਬਹੁਤ ਪਈ ਹੈ ਜੀ, 5-6 ਕੁਇੰਟਲ ਘਟ ਗਿਆ ਜੀ ਕਿੱਲੇ ਦੇ ਮੁਤਾਬਕ।
ਕੋਈ ਰੋਗ ਵੀ ਲੱਗੇ ਇਸ ਵਾਰ?
ਰੋਗ ਇੱਕ ਹਲਦੀ ਰੋਗ ਆ ਜੀ, ਇੱਕ ਬੌਨਾ ਰੋਗ ਆ, ਦੋ ਬਿਮਾਰੀਆਂ ਲੱਗੀਆਂ ਨੇ ਬਹੁਤ ਜ਼ਿਆਦਾ।
ਉਹਦੇ ਨਾਲ ਵੀ ਥੋੜ੍ਹਾ ਝਾੜ ਘਟਿਆ ਜੀ?
ਝਾੜ ਉਹਦੇ ਨਾਲ ਤਾਂ 10 25% ਝਾੜ ਦਾ ਫਰਕ ਪੈ ਗਿਆ ਜੀ।
ਕੀ ਲੱਗਦਾ ਕਿ ਜਿਹੜੀ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਜੀ?
ਸਰਕਾਰਾਂ ਨੂੰ ਇੱਕ ਤਾਂ ਗ੍ਰੇਸ ਦੇਣੀ ਚਾਹੀਦੀ ਹੈ ਨਮੀ ਦੇ ਵਿੱਚ, ਇੱਕ ਦਾਣੇ ਬਦਰੰਗ 'ਚ ਵੀ ਦੇਣੀ ਚਾਹੀਦੀ ਹੈ, ਜਿਹੜਾ ਹਲਦੀ ਵਾਲਾ ਰੰਗ ਆ।
ਤੇ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ, ਕਦੋਂ ਤੱਕ ਖੁੱਲ੍ਹ ਕੇ ਸੀਜ਼ਨ ਚੱਲ ਪਊ ਇੱਥੇ?
ਇਹਦੇ ਪਰਸੋਂ ਤੋਂ ਹੀ ਸਰਕਾਰੀ ਖਰੀਦ ਕਹਿੰਦੇ ਸ਼ੁਰੂ ਹੋ ਜੂਗੀ।
ਉਸ ਤੋਂ ਬਾਅਦ ਫਿਰ ਜੋਰਾਂ ਤੇ ਆਊ ਫਸਲ ਪੂਰੀ?
ਫੇਰ ਤਾਂ ਫਸਲ ਜ਼ੋਰਾਂ ਤੇ ਆਊਗੀ, ਫੇਰ ਤਾਂ ਚੱਲਣਾ ਹੀ ਹੈ ਕੰਮ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ? ਕਈ ਵਾਰ ਕਿਸਾਨ ਜਿਹੜੇ
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਾਂਗੇ ਜੀ ਵੀ 17 ਮੌਚਰ ਵਾਲਾ ਝੋਨਾ ਲੈ ਕੇ ਆਉਣ ਤਾਂ ਕਿ ਰਾਤ ਨਾ ਕੱਟਣੀ ਪਵੇ।
ਫਸਲ ਮੈਂ ਜੀ 2 ਕਿੱਲੇ ਵੱਢੇ ਨੇ ਜੀ। ਹਾਂਜੀ।
ਕਿਸ ਤਰ੍ਹਾਂ ਦੀ ਨਿਕਲੀ ਹੈ ਫਸਲ ਫਿਰ?
ਫਸਲ ਜੀ ਇੱਕ ਤਾਂ ਵੀ ਝਾੜ ਐਤਕੀ ਘੱਟ ਹੈ ਜੀ, ਤੇ ਪੀਲੀ ਕੁੰਗੀ ਬਹੁਤ ਜ਼ਿਆਦਾ ਪਈ ਹੋਈ ਹੈ ਜੀ, ਉਹਦੀ ਮਾਰ ਬਹੁਤ ਜ਼ਿਆਦਾ ਹੈ ਜੀ। ਇੱਕ ਮੌਸਮ ਦੀ ਮਾਰ ਹੈ ਜਿਹੜੀ ਜੀ, ਐਤਕੀ ਮੀਂਹ ਬਹੁਤ ਲੰਬਾ ਪਿਆ ਜੀ, ਉਹਦੀ ਬਹੁਤ ਜ਼ਿਆਦਾ ਮਾਰ ਹੈ ਜੀ।
ਤੇ ਹੁਣ ਕੀ ਮੁਸ਼ਕਲ ਆ ਰਹੀ ਹੈ ਮੰਡੀ ਦੇ ਵਿੱਚ, ਕਿਉਂ ਨਹੀਂ ਹਲੇ ਬੋਲੀ ਲੱਗੀ?
ਇਹ ਮੌਚਰ ਦੀ ਜੀ, ਮੌਚਰ ਵਧਾ ਦੇਣਾ ਚਾਹੀਦਾ ਜੀ, ਮੌਚਰ ਘੱਟ ਹੈ ਜੀ, ਤੇ ਮੌਚਰ ਨੂੰ ਜਿਵੇਂ 17, 19, 20 ਜਾਂ ਇਹਨੂੰ ਕਰ ਦੇਣਾ ਚਾਹੀਦਾ, ਵਧਾ ਦੇਣਾ ਚਾਹੀਦਾ ਵੀ ਚਲੋ ਜ਼ਿਮੀਂਦਾਰ ਨੂੰ ਥੋੜ੍ਹੀ ਜਿਹੀ ਆਸਾਨੀ ਹੋ ਜਾਵੇ।
ਕੋਈ ਦੇਖਣ ਆਇਆ ਸੀ ਕੋਈ ਤੇਰੀ ਫਿਰ ਕੋਈ?
ਨਹੀਂ, ਫਿਲਹਾਲ ਤਾਂ ਕੋਈ ਨਹੀਂ ਸੀ ਆਇਆ ਜੀ, ਵੀ ਹਾਲ ਤੱਕ ਕੋਈ ਨਹੀਂ ਆਇਆ ਜੀ।
ਤੇ ਕੀ ਲੱਗਦਾ ਕਿ ਜਿਵੇਂ ਹੁਣ 17 ਮੋਰਚਾ ਰੱਖਿਆ ਹੋਇਆ, ਜਿੰਨੇ ਜ਼ਿਮੀਂਦਾਰ ਲੈ ਕੇ ਆ ਰਹੇ ਨੇ ਫਸਲ, ਉਹਦੇ 'ਚ ਜ਼ਿਆਦਾ ਮੋਇਸਚਰ ਆ ਰਿਹਾ, ਫਿਰ ਤੁਹਾਨੂੰ ਰੋਕਣਾ ਪੈਂਦਾ ਮੰਡੀ ਦੇ ਵਿੱਚ।
ਹਾਂਜੀ।
ਕੀ ਸਰਕਾਰ ਕੀ ਉਪਰਾਲੇ ਕਰੇ?
ਹਾਂਜੀ, ਫਿਰ ਰੁਕਣਾ। ਸਰਕਾਰ ਨੂੰ ਉਪਰਾਲਾ ਇਹ ਕਰਨਾ ਚਾਹੀਦਾ ਜੀ ਵੀ ਮੌਚਰ ਨੂੰ ਵਧਾ ਦੇਣਾ ਚਾਹੀਦਾ ਜੀ, ਵੀ ਜੋ ਵੀ ਹੈ ਜ਼ਿਮੀਂਦਾਰ ਨੂੰ ਆਸਾਨੀ ਹੋਵੇ ਤੇ ਵੀ ਜਲਦੀ ਤੋਂ।
ਝਾੜ ਕਿੰਨਾ ਕੁ ਘਟਿਆ ਤੁਹਾਡਾ, ਲੱਗਿਆ ਕੋਈ ਪਤਾ?
ਝਾੜ ਜੀ, ਝਾੜ ਦਾ ਕਾਫੀ ਜ਼ਿਆਦਾ ਫਰਕ ਹੈ ਜੀ।
5 ਤੋਂ 6 ਕੁਇੰਟਲ ਦਾ ਫਰਕ ਹੈਗਾ ਜੀ ਝਾੜ ਦਾ।
ਤੇ ਫਿਰ ਉਹ ਜਿਹੜੀ ਜ਼ਿਮੀਂਦਾਰ ਦਾ ਨੁਕਸਾਨ ਆ, ਫਿਰ ਉਹ ਕਿਸ ਤਰ੍ਹਾਂ ਪੂਰਾ ਹੋਊਗਾ?
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਮੌਸਮ ਦੀ ਮਾਰ ਹੈ ਤੇ ਵੀ ਸਰਕਾਰ ਨੂੰ ਵੀ ਕੁਛ ਇਹਦੇ ਬਾਰੇ ਉਪਰਾਲਾ ਕਰਨਾ ਚਾਹੀਦਾ ਜੀ।
ਤੇ ਕੋਈ ਰੋਗ ਐਤਕੀ ਕਿਹੜੇ ਲੱਗੇ ਨੇ?
ਤੇ ਰੋਗ ਇੱਕ ਤਾਂ ਪੀਲੀ ਪੁੰਗੀ ਹੈ ਜੀ, ਇੱਕ ਬੂਟਾ ਬੜਾ ਬਹੁਤਾ ਬੜਾ ਛੋਟਾ ਜੀ, ਉਹਦੀ ਬਹੁਤ ਜ਼ਿਆਦਾ ਮਾਰ ਪਈ ਹੈ। ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।